ਦੋਸਤੋ, ਇਹ ਹਰੜ ਦਾ ਪੇੜ ਹੈਗਾ, ਪੌਦਾ ਹੈਗਾ। ਦੇਖੋ ਤੁਸੀਂ, ਅੱਜ ਅਸੀਂ ਤੁਹਾਨੂੰ ਦੱਸਦੇ ਹਾਂ ਜੀ, ਇਹਦੇ ਬਾਰੇ ਦੱਸਾਂਗੇ ਇਹ ਕਿੰਨਾ ਫਾਇਦੇਮੰਦ ਹੈਗਾ ਆਪਣੇ ਸਰੀਰ ਵਾਸਤੇ। ਤੇ ਇਹਦੀ ਜੇ ਆਪਾਂ ਇਹਨੂੰ ਉਗਾਉਣਾ ਜਾਂ ਇਹਦੀ ਖੇਤੀ ਵੀ ਕਰਨੀ, ਖੇਤੀ ਤਾਂ ਆਪਾਂ ਸ਼ਾਇਦ ਬੜਾ ਇੱਕ ਉਹ ਅਲੱਗ ਪ੍ਰੋਸੈਸ ਹੈ, ਤੇ ਇਹਨੂੰ ਜੇ ਆਪਾਂ ਆਪਣੇ ਘਰ ਬਾਹਰ ਵੀ ਲਗਾਵਾਂਗੇ ਤਾਂ ਕਿਵੇਂ ਲਗਾਉਣਾ ਹੈਗਾ ਤੇ ਇਹਦੇ ਕਿੰਨੇ ਕੁ ਫਾਇਦੇ ਹੈਗੇ ਆ। ਅੱਜ ਸਾਡੇ ਵਿੱਚ ਇੱਥੇ ਮੈਂ ਹਰੀਪੁਰ ਕੂੜਾ ਪਿੰਡ ਦੇ ਵਿੱਚ ਆਇਆ ਹੋਇਆ ਜੀ, ਤੇ ਤੁਹਾਡਾ ਜੀ ਸਵਾਗਤ ਹੈ ਜੀ।
ਮਾਸਟਰ ਧਰਮਪਾਲ।
ਮਾਸਟਰ ਧਰਮਪਾਲ ਜੀ, ਕੀ ਹਾਲ ਚਾਲ ਹੈ ਜੀ?
ਹਾਂਜੀ, ਠੀਕ ਹੈ ਜੀ ਚੌਹਾਨ ਸਾਹਿਬ, ਸਵਾਗਤ ਹੈ ਜੀ ਆਪ ਦਾ।
ਤੇ ਵਾਹ ਜੀ ਵਾਹ। ਤੇ ਨਾਲ ਇਹਨਾਂ ਦੇ ਅ, ਸੁਪੁੱਤਰ ਬੇਟੇ ਹੈ ਇਹ ਡਾਕਟਰ ਸਾਹਿਬ, ਡਾਕ ਹਾਂਜੀ ਹਾਂਜੀ, ਡਾਕਟਰ ਯੁਵਰਾਜ ਹੈਗੇ ਆ ਜੀ।
ਇਹ ਆਯੁਰਵੈਦਿਕ ਡਾਕਟਰ ਹੈ ਜੀ, ਡਾਕਟਰ ਯੁਵਰਾਜ।
ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈਗਾ ਜੀ।
ਆਪ ਦੇ ਬਹੁਤ ਬਹੁਤ ਧੰਨਵਾਦ।
ਤੇ ਇਹ ਅੱਜ ਦੱਸੋ ਸਾਨੂੰ ਹਰੜ ਬਾਰੇ, ਕਿਉਂਕਿ ਹਰੜ ਬਾਰੇ ਆਯੁਰਵੇਦ ਦੇ ਵਿੱਚ ਬਹੁਤ ਸੁਣਿਆ ਹੈ ਹਰੜ ਦਾ ਨਾਮ। ਇੱਕ ਵੱਡੀ ਹਰੜ ਹੁੰਦੀ, ਇੱਕ ਛੋਟੀ ਹਰੜ ਹੁੰਦੀ, ਇਹ ਵਾਲੀ ਕਿਹੜੀ ਹਰੜ ਹੈਗੀ ਹੈ ਜੀ?
ਹਾਂਜੀ ਸਰ। ਸਰ, ਇਹ ਛੋਟੀ ਹਰੜ ਹੈਗੀ ਹੈ ਜੀ, ਔਰ ਇਹਦੇ ਇੰਨੇ ਫਾਇਦੇ ਆ ਜੀ ਸਾਡੇ ਸਰੀਰ ਨੂੰ।
ਅੱਛਾ ਜੀ। ਹੂੰ
ਇਹਦਾ ਤ੍ਰਿਫਲਾ ਚੂਰਨ ਬਣਾਉਂਦੇ ਆ ਜੀ ਆਪਾਂ।
ਅੱਛਾ ਜੀ।
ਇਹ ਤਿੰਨ ਹਰੜ, ਬਹੇੜਾ ਤੇ ਆਮਲਾ ਲੈ ਕੇ ਤ੍ਰਿਫਲਾ ਚੂਰਨ ਰਾਤ ਨੂੰ ਲੈਂਦੇ ਆ।
ਹੂੰ ਹੂੰ
ਕਿਸੇ ਵੀ ਤਰ੍ਹਾਂ ਦੀ ਪੇਟ ਦੀ ਕਬਜ਼, ਗੈਸ, ਐਸ ਡੀ ਟੀ ਸਭ ਨੂੰ ਇਹ ਦੂਰ ਕਰਦੀ ਹੈ ਜੀ। ਔਰ ਇਸਦੇ ਇੰਨੇ ਹੋਰ ਵੀ ਬਹੁਤ ਜ਼ਿਆਦਾ ਫਾਇਦੇ ਆ ਸਰ ਇਹਦੇ। ਇਸ ਨੂੰ ਆਪਾਂ ਆਮ ਘਰਾਂ ਦੇ ਵਿੱਚ ਵੀ ਲਗਾ ਸਕਦੇ ਹਾਂ। ਅਸੀਂ ਇਹ ਪੌਦਾ ਲਗਾਇਆ, ਇਹਦੀ ਉਮਰ ਲਗਭਗ ਪੰਜ ਛੇ ਸਾਲ ਹੈ ਜੀ ਇਸ ਪੌਦੇ ਦੀ।
ਅੱਛਾ ਜੀ, ਠੀਕ ਹੈ ਜੀ।
ਤੁਸੀਂ ਇਹਦੀ ਹਾਈਟ ਦੇਖੋ, ਇਹਨੂੰ ਫੁੱਲ ਲੱਗਣੇ ਸ਼ੁਰੂ ਹੋ ਚੁੱਕੇ ਆ ਜੀ, ਫੁੱਲ ਲੱਗਣੇ ਸ਼ੁਰੂ ਹੋ ਚੁੱਕੇ ਆ।
ਹੂੰ ਅੱਛਾ ਜੀ, ਠੀਕ ਹੈ ਜੀ। ਹੂੰ
ਬਰਸਾਤ ਦੀ ਮੌਸਮ ਦੇ ਵਿੱਚ ਇਹ ਬਿਲਕੁਲ ਹਰਾ ਭਰਾ ਹੋ ਜਾਂਦਾ ਜੀ।
ਹੂੰ
ਗਰਮੀ ਦੇ ਵਿੱਚ ਥੋੜ੍ਹੀ ਸਮੱਸਿਆ, ਇਹਨੂੰ ਪਾਣੀ ਜ਼ਿਆਦਾ ਦੇਣਾ ਪੈਂਦਾ ਜੀ।
ਹੂੰ
ਔਰ ਇਹ ਮੈਨੂੰ ਲੱਗਦਾ ਵੀ ਹਰੇਕ ਥਾਂ 'ਤੇ ਹੋ ਸਕਦਾ, ਇਹ ਆਪਣੇ ਪੰਜਾਬ ਦੇ ਹਰੇਕ ਘਰ 'ਚ ਹੋ ਸਕਦਾ। ਛਾਂ ਤੋਂ ਇਲਾਵਾ ਜਿਵੇਂ ਨਿੰਮ ਦੀ ਛਾਂ ਹੈ, ਅਸੀਂ ਨਾਲ ਨਿੰਮ ਲਾਇਆ ਜੀ, ਨਾਲ ਇਹਦੇ ਨਿੰਮ ਦੀ ਛਾਂ ਔਰ ਹਰੜ ਦੀ ਛਾਂ ਇਸੇ ਤਰ੍ਹਾਂ ਦੇ ਗੁਣ ਆ ਲਗਭਗ ਇਹਦੇ, ਇਹਦੀ ਛਾਂ ਵੀ ਅਤੇ ਔਰ ਇਹਦੇ ਮੈਡੀਸਨ ਜਿਹੜੇ ਗੁਣ ਹੈ ਪੇਟ ਵਾਸਤੇ, ਗੈਸ ਵਾਸਤੇ, ਔਰ ਮੂੰਹ 'ਚ ਵੀ ਅਸੀਂ ਰੱਖ ਲੈਂਦੇ ਹਾਂ, ਮੂੰਹ ਦੇ ਛਾਲਿਆਂ ਵਾਸਤੇ ਇਹ ਬਹੁਤ ਹੀ ਫਾਇਦੇਮੰਦ ਸਾਡੇ ਲਈ ਮੰਨੀ ਜਾਂਦੀ ਹੈ।
ਹੂੰ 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 ਅ, ਡਾਕਟਰ ਸਾਹਿਬ, ਬੜਾ ਵੱਡਾ ਰੋਲ ਹੈਗਾ ਹਰੜ ਦਾ ਆਯੁਰਵੇਦ ਦੇ ਵਿੱਚ, ਹੈ ਨਾ?
ਜੀ ਜੀ, ਸਹੀ ਗੱਲ ਹੈ।
ਤੇ ਇਹਦੇ ਵਿੱਚ ਹੋਰ ਕੀ ਕੀ ਇਹ ਆਪਾਂ ਅ, ਆਪਣੇ ਦਰਸ਼ਕਾਂ ਨੂੰ ਦੱਸੀਏ ਕੀ ਹੋਰ ਕੀ ਕੀ ਇਹਦੇ ਫਾਇਦੇ ਹੈਗੇ ਆ ਜੀ ਇਹਦੇ?
ਸਭ ਤੋਂ ਵੱਡਾ ਫਾਇਦਾ ਤਾਂ ਇਹਦਾ ਐਬਡੋਮਨ ਦਾ ਹੀ ਹੈ ਜੀ, ਪੇਟ ਦੇ ਰੋਗ ਹੋਏ ਜਿਹੜੇ ਵੀ, ਉਹਦੇ ਲਈ ਤ੍ਰਿਫਲਾ ਸਭ ਤੋਂ ਬੈਸਟ ਹੈ।
ਹੂੰ ਹੂੰ ਹੂੰ
ਬਾਕੀ ਇਹਦੇ ਇਲਾਵਾ ਜਿਵੇਂ ਦੱਸਿਆ ਅਲਸਰ ਜਿਵੇਂ ਹੁੰਦੇ, ਮਾਊਥ ਦੇ ਅਲਸਰ ਹੋ ਗਏ, ਜਿਹੜੇ ਵੀ ਡਿਊਡਨਮ ਅਲਸਰ ਇਹ ਵੀ ਹੁੰਦੇ, ਉਹਦੇ ਲਈ ਬਹੁਤ ਸਹੀ ਹੈ ਜੀ।
ਹੂੰ ਹੂੰ ਠੀਕ ਹੈ ਜੀ।
ਹਾਂਜੀ।
ਤੇ ਇਹ, ਅ, ਧਰਮਪਾਲ ਜੀ, ਆਪਾਂ ਅ, ਹੁਣੀ ਜ਼ਿਕਰ ਕਰ ਰਹੇ ਸੀਗੇ ਵੀ ਵੈਸੇ ਇਹ ਆਮ ਲੱਗੇ ਵੀ ਹੋਏ ਨਜ਼ਰ ਆਉਂਦੇ ਆ ਕਿਤੇ, ਜਾਂ ਲੋਕਾਂ ਨੂੰ ਪਹਿਚਾਣ ਨਹੀਂ ਹੈਗੀ ਜਾਂ ਅ,
ਜੀ।
ਨਹੀਂ,
ਸੜਕਾਂ ਦੇ ਕਿਨਾਰੇ ਤੇ ਲੱਗੇ ਹੋਣ ਜਾਂ ਹੋਰ ਕਿਤੇ ਅ, ਬਾਗ ਦੇ ਵਿੱਚ?
ਚੰਡੀਗੜ੍ਹ ਲੱਗੇ ਹੈਗੇ ਆ ਸਰ, ਚੰਡੀਗੜ੍ਹ ਦੇਖੇ ਆ ਔਰ ਇੱਕ ਮੈਡੀਸਨ ਗਾਰਡਨ 'ਚ ਅਕਸਰ ਲਗਾਏ ਜਾਂਦੇ ਆ ਇਹ।
ਹੂੰ ਹੂੰ
ਔਰ ਜਿਵੇਂ ਆਪਣੇ ਸੰਸਥਾਵਾਂ ਹੈਗੀਆਂ, ਇਹ ਲਗਾਉਣੇ ਹੀ ਪੈਂਦੇ ਸਰ, ਆਪਣੇ ਆਪ ਸ਼ਾਇਦ ਹੀ ਉੱਗਦੇ ਹੋਣ ਇੱਧਰ ਆਪਣੇ ਇਲਾਕੇ 'ਚ।
ਹੂੰ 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 ਅੱਛਾ ਜੀ।
ਇਹ ਲਗਾਉਣੇ ਪੈਂਦੇ ਆ ਜੀ, ਨਰਸਰੀ ਤੋਂ ਲੈ ਕੇ ਕਿਤੇ ਵੀ ਆਪਾਂ ਲਗਾ ਸਕਦੇ ਹਾਂ ਜੀ।
ਹੂੰ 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 ਤੇ ਆਪਾਂ ਇਹਨੂੰ ਆਪਣੇ ਘਰ ਵੀ ਲਗਾ ਸਕਦੇ ਹਾਂ ਜੀ। ਇੱਕ ਪੌਦਾ ਤਾਂ ਜ਼ਰੂਰ ਲਗਾਓ ਜੀ ਆਪਣੇ ਅ, ਘਰ ਦੇ ਵਿੱਚ, ਛਾਂ ਵੀ ਬੜੀ ਵਧੀਆ ਹੈਗੀ ਹੈ ਜੀ।
ਹਾਂਜੀ। ਹਾਂਜੀ, ਇਹਦੀ ਛਾਂ ਵੀ ਬੜੀ ਸੰਘਣੀ ਆ ਜੀ। ਹਾਂਜੀ।
ਹਾਂ, ਤੇ ਇਹਦੇ ਜਿਹੜੇ ਫਾਇਦੇ ਹੈਗੇ ਆ ਆਯੁਰਵੇਦ ਦੇ ਆਪਾਂ ਹਿਸਾਬ ਨਾਲ ਦੇਖੀਏ ਤਾਂ ਬਹੁਤ ਜ਼ਿਆਦਾ ਫਾਇਦੇ ਵੀ ਇਹਦੇ ਹੈਗੇ ਆ, ਨੁਕਸਾਨ ਕੋਈ ਨਹੀਂ ਹੈਗਾ ਜੀ।
ਨਹੀਂ ਜੀ, ਇਹਦੇ ਫਾਇਦੇ ਫਾਇਦੇ ਆ ਸਰ।
ਹੂੰ
ਚੌਹਾਨ ਸਾਹਿਬ, ਇਹਦੇ ਬਹੁਤ ਫਾਇਦੇ ਆ ਜੀ।
ਹੂੰ
ਮੈਂ ਤਾਂ ਇਹੀ ਬੇਨਤੀ ਕਰਾਂਗਾ ਜੀ ਸਾਰਿਆਂ ਨੂੰ, ਹਰੜ ਦਾ ਔਰ ਨਿੰਮ ਦਾ ਪੌਦਾ ਜ਼ਰੂਰ ਲਗਾਉਣਾ ਚਾਹੀਦਾ ਘਰ ਦੇ ਵਿੱਚ।
ਹੂੰ। ਤੇ ਆਪਾਂ ਹੋਰ ਅ, ਗੱਲ ਕਰਦੇ ਹੈਗੇ ਆ ਕਿ ਇਹਦਾ ਇਹ ਇਹ ਮਿਲਦੇ ਕਿੱਥੋਂ ਹੈ ਜੀ ਪੌਦੇ ਇਹ?
ਸਰ, ਇਹ ਕਿਸੇ ਵੀ ਨਰਸਰੀ ਤੋਂ ਲੈ ਸਕਦੇ ਆਪਾਂ, ਜਾਂ ਆਯੁਰਵੈਦਿਕ ਪਲਾਂਟ ਜਿੱਥੇ ਮਿਲਦੇ ਆ ਉੱਥੋਂ, ਜਾਂ ਕਿਸੇ ਵੀ ਨਰਸਰੀ ਤੋਂ ਡਿਮਾਂਡ ਕਰ ਦਿਓ, ਆਮ ਮਿਲ ਜਾਂਦੇ ਆ ਸਰ।
ਅੱਛਾ ਜੀ। ਹੂੰ ਇਹ ਆਮ ਮਿਲ ਜਾਂਦੇ ਹੈਗੇ ਆ।
ਜੀ ਸਰ, ਜੀ।
ਅਸੀਂ ਕਈ ਵਾਰੀ ਇਗਨੋਰ ਕਰ ਦਿੰਦੇ ਹਾਂ ਜੀ ਹਰ ਚੀਜ਼ ਨੂੰ, ਅਸੀਂ ਜ਼ਿਆਦਾਤਰ ਪੇੜ ਪੌਦਿਆਂ ਨੂੰ ਅਸੀਂ ਇਗਨੋਰ ਕਰ ਜਾਂਦੇ ਹਾਂ। ਦਰਸ਼ਕੋ, ਤੁਸੀਂ ਦੇਖੋ ਕਿ ਇਹ ਹਰੜ ਦਾ, ਛੋਟੀ ਹਰੜ ਦਾ ਇਹ ਅ, ਪੌਦਾ ਹੈਗਾ, ਪੇੜ ਹੈਗਾ ਜੀ, ਚਾਰ ਕੁ ਸਾਲ ਹੋ ਗਏ, ਚਾਰ।
ਛੋਟੀ ਹਰੜ।
ਔਰ ਆਯੁਰਵੇਦ ਦੇ ਵਿੱਚ ਇਹਦਾ ਇੰਨਾ ਕੁ ਜ਼ਿਆਦਾ ਮਹੱਤਵ ਹੈਗਾ ਕਿ ਮਤਲਬ ਕਿੰਨੇ ਕੁ ਗੁਣ ਗੁ- ਗਿਣਾਈਏ ਤੁਹਾਨੂੰ, ਮਤਲਬ ਬਹੁਤ ਜ਼ਿਆਦਾ ਕਹਿ ਸਕਦੇ ਹਾਂ ਕਿ ਇਹਦੇ ਗੁਣ ਹੈਗੇ ਆ। ਤਾਂ ਤੁਸੀਂ ਜ਼ਰੂਰ ਆਪਣੇ ਘਰਾਂ ਦੇ ਵਿੱਚ ਇਸ ਨੂੰ ਲਗਾਓ ਅਤੇ ਆਪਣੀ ਸਿਹਤ ਦਾ ਵੀ ਖਿਆਲ ਰੱਖੋ। ਅਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਧਰਮਪਾਲ ਜੀ, ਅਤੇ ਡਾਕਟਰ ਸਾਹਿਬ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਧੰਨਵਾਦ ਜੀ।
Thank you very much ਜੀ।